ਲੈ ਵੀ ਦੋਸਤੋ, ਆਜੋ, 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 ਆਜੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਦੋਸਤੋ, ਤੇ ਤੁਹਾਨੂੰ ਅੱਜ ਦਿਖਾਉਣ ਲੱਗੇ ਹਾਂ ਸਪਲੈਂਡਰ ਮੋਟਰਸਾਈਕਲ, ਪੂਰੀ ਘੈਂਟ ਲੁੱਕ ਦੇ ਵਿੱਚ ਕੀਤਾ ਹੈ। ਤੇ ਤੁਹਾਨੂੰ ਪੁਰਾਣਾ ਵੀ ਦਿਖਾਵਾਂਗੇ, ਪਹਿਲਾਂ ਹਾਲਤ ਕਿੱਦਾਂ ਦੀ ਤੇ ਹੁਣ ਹਾਲਤ ਕਿੱਦਾਂ ਦੀ ਹੈ। ਪਹਿਲਾਂ ਨਵੇਂ ਤੇ ਨਿਗਾਹ ਮਰਵਾ ਦਈਏ, ਕਿਉਂਕਿ ਤੁਹਾਨੂੰ ਟਾਈਮ ਨਾ ਲੱਗੇ ਵੀ ਅੱਖਾਂ ਤਰਸ ਜਾਣਗੇ ਦੇਖਣ ਨੂੰ। ਆਹ ਚੱਕੋ ਜੀ, ਲੈ ਵੀ ਆਹ ਮੋਟਰਸਾਈਕਲ ਆਪਾਂ ਫੁੱਲ ਤਿਆਰ ਕਰਿਆ, ਤੁਹਾਨੂੰ ਪੁਰਾਣਾ ਮਾਡਲ ਵੀ ਦਿਖਾਵਾਂਗੇ ਤੇ ਸਾਰਾ ਓਕੇ, ਜੇ ਪਹਿਲਾਂ ਕਿੱਦਾਂ ਤੇ ਹੁਣ ਕਿੱਦਾਂ ਦਾ ਹੋਇਆ, ਪਰ ਸਾਰੀ ਗੱਲਬਾਤ ਸਾਰੀ ਦੱਸਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ 'ਚ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਸਾਰੇ ਵੀਰ ਚਾਹੁੰਦੇ ਨੇ ਯਾਰ ਅਸੀਂ ਵੀ ਮੋਟਰਸਾਈਕਲ ਤਿਆਰ ਕਰਵਾਈਏ, ਅਸੀਂ ਵੀ ਮੋਟਰਸਾਈਕਲ ਤਿਆਰ ਕਰਵਾਈਏ। ਤੇ ਕਿੱਥੇ ਹੁੰਦਾ ਹੈ ਤੇ ਕਿੰਨੇ ਰੁਪਈਆਂ 'ਚ ਹੁੰਦਾ ਹੈ ਤੇ ਕੀ ਕੀ ਪ੍ਰੋਸੀਜਰ ਹੁੰਦਾ ਇਹਦੇ ਵਿੱਚ, ਕਿੰਨਾ ਕੁ ਤੁਸੀਂ ਉਹ ਲਾ ਸਕਦੇ ਹੋ, ਇਸੇ ਵੀਡੀਓ ਦੇ ਅਸੀਂ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਵੀ, ਠੀਕ ਹੈ। ਸਾਰੀ ਵੀਡੀਓ ਦੇਖਿਓ, ਵੀਡੀਓ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਦੱਸਿਓ ਜ਼ਰੂਰ ਬਈ ਕਿੱਦਾਂ ਬਣਿਆ ਮੋਟਰਸਾਈਕਲ। ਪਹਿਲਾਂ ਤੁਹਾਨੂੰ ਮੋਟਰਸਾਈਕਲ ਦਿਖਾ ਦਿੰਦੇ ਹਾਂ, ਚੈੱਕ ਕਰੋ ਪਹਿਲਾਂ, ਸਾਰੀ ਲੁੱਕ ਦੇਖ ਸਕਦੇ ਹੋ ਮੋਟਰਸਾਈਕਲ ਦੀ। ਤੇ ਹੀਰੋ ਦੇ ਵਿੱਚ ਤਿਆਰ ਕੀਤਾ ਆਪਾਂ ਸਾਰਾ। ਹਾਲਤ ਇਹ ਦੇਖੋ ਕਿੱਦਾਂ ਦੀ ਬਣੀ ਆ, ਪੂਰੀ ਘੈਂਟ ਗੱਲਬਾਤ ਬਣੀ ਆ ਬਾਈ। ਜਿਹੜਾ ਬੰਦਾ ਲੱਖ ਰੁਪਈਆ ਲਾਉਂਦਾ ਹੈ, ਜੇ ਆਪਣੇ ਪੁਰਾਣੇ ਮੋਟਰਸਾਈਕਲ ਦੇ ਵਿੱਚ ਥੋੜੇ ਜਿਹੇ ਵੀ ਪੈਸੇ ਲਾ ਦਿਓ, ਤੁਹਾਨੂੰ ਨਵੇਂ ਵਾਲੀ ਲੁੱਕ ਦੇ ਦਾਂਗੇ, ਸਾਰੀ ਐਂਡ ਗੱਲਬਾਤ ਬਣਾ ਦਾਂਗੇ। ਇਹ ਮੋਟਰਸਾਈਕਲ ਦੇ ਉੱਪਰ ਖਰਚਾ ਤਕਰੀਬਨ 30,000 ਰੁਪਈਆ ਆਇਆ। 30,000 ਰੁਪਈਆ ਕਿਹੜੀ ਕਿਹੜੀ ਚੀਜ਼ਾਂ ਤੇ ਆਇਆ, ਤੁਹਾਨੂੰ ਉਹ ਦੱਸ ਦਿੰਦੇ ਆ, ਠੀਕ ਹੈ। ਇਹਦੇ ਵਿੱਚ ਆਪਾਂ ਇੰਜਣ ਕੀਤਾ ਹੈ ਤੇ ਸਾਰਾ ਬੋਡੀ ਦਾ ਸਮਾਨ ਪਾਇਆ ਜੋ ਵੀ ਹੈ, ਪਰ ਜਿਹੜੀ ਚੀਜ਼ ਪਊਗੀ ਆਪਾਂ ਉਸੇ ਦੇ ਪੈਸੇ ਲੱਗੇ ਹੋਣਗੇ। ਕੋਈ ਐ ਨਹੀਂ ਹੈਗਾ 30,000 ਦੇ ਵਿੱਚ ਆਪਾਂ ਠੇਕਾ ਕਰਦੇ ਆ, ਉਹਦੇ ਵਿੱਚ 25,000 ਵੀ ਲੱਗ ਜਾਂਦਾ, 30 ਵੀ ਲੱਗ ਜਾਂਦਾ, 35 ਵੀ ਲੱਗ ਜਾਂਦਾ ਤੇ ਐਂਡ 40 ਹੈ ਜੀ। ਜੇ ਪੂਰਾ ਟੋਲਾ ਬੰਦਾ ਓਕੇ ਰਿਪੋਰਟ ਕਰਾਉਂਦਾ, 40,000 ਦੇ ਵਿੱਚ ਤਿਆਰ ਹੋ ਜਾਂਦਾ ਹੈ। ਹੁਣ ਕਈ ਵੀਰ ਸੋਚਦੇ ਹੋਣਗੇ 40,000 ਦਾ ਮੋਟਰਸਾਈਕਲ ਹੋਰ ਮਿਲ ਜੂ। ਬਈ ਕਈ ਬੰਦੇ ਦੀ ਰੀਝਾਂ ਹੁੰਦੀਆਂ ਨੇ ਯਾਰ ਆਪਣਾ ਸਮਾਨ ਆ ਜਿਹੜਾ ਹੁੰਦਾ ਪੁਰਾਣੇ ਮੋਟਰਸਾਈਕਲ ਜਾਂ ਕੋਈ ਵੀ ਸੰਦ ਨੂੰ ਸਾਂਭ ਕੇ ਰੱਖਣ ਦੀ, ਕਿਉਂਕਿ ਜਿਹੜੇ ਓਰੀਜਨਲ ਲੋਕ ਹੁੰਦੇ ਨਾ, ਉਹ ਆਪਣੀ ਚੀਜ਼ਾਂ ਨੂੰ ਸਾਂਭ ਕੇ ਰੱਖਦੇ ਨੇ, ਭਾਵੇਂ ਦੋਸਤੀ ਹੋਵੇ ਭਾਵੇਂ ਮੋਟਰਸਾਈਕਲ ਹੋਵੇ, ਕਿਉਂਕਿ ਉਹਨਾਂ ਨਾਲ ਉਹਦਾ ਪਿਆਰ ਬਣਿਆ ਹੁੰਦਾ, ਲਗਨ ਬਣੀ ਹੁੰਦੀ ਹੈ। ਉਹ ਲੋਕ ਪੈਸੇ ਲਾਉਂਦੇ ਨੇ, ਆਮ ਬੰਦਾ ਨਹੀਂ ਹੈਗਾ ਵੀ ਲਾ ਵੀ ਮੋਟਰਸਾਈਕਲ ਤੇ ਪੈਸੇ ਲਾ ਦੂਗਾ, ਕਿਉਂਕਿ ਬਿਰਲਾ ਹੀ ਲਾਉਂਦਾ ਨੋਟ ਬੰਬੂ ਕਾਟ ਤੇ। ਆਹ ਖੜਾ ਬੰਬੂ, ਠੀਕ ਹੈ। ਇਹ ਤੁਹਾਨੂੰ ਆਉਣਾ ਕਿੱਥੇ ਆ, ਤੁਹਾਨੂੰ ਉਹ ਵੀ ਦੱਸਾਂਗੇ, ਠੀਕ ਹੈ। ਪਹਿਲਾਂ ਮੋਟਰਸਾਈਕਲ ਦੇਖ ਸਕਦੇ ਹੋ ਤੇ ਲੁੱਕ ਕਿਵੇਂ ਬਣੀ ਹੈ। ਇਹਦਾ ਇੰਜਣ ਦਾ ਸਾਊਂਡ ਹੈ ਨਾ, ਜਮਾ ਓਕੇ ਰਿਪੋਰਟ ਆ ਬਈ, ਓਕੇ ਰਿਪੋਰਟ, ਠੀਕ ਹੈ। ਕਿਸੇ ਪਾਸੇ ਤੁਹਾਨੂੰ ਸਾਊਂਡ ਐ ਨਹੀਂ ਮਿਲੂ ਟਿਕ ਟੱਕ ਟੂਕ, ਜਮਾ ਚੱਲੂ ਨਵੇਂ ਵਾਂਗੂ। ਮਤਲਬ ਕਿ ਨਵਾਂ ਲੈਣਾ ਭੁੱਲ ਜਾਓਗੇ ਜਦੋਂ ਦਾਸ ਆਟੋ ਦੇ ਵਰਕਸ਼ਾਪ ਤੇ ਤੁਸੀਂ ਆ ਗਏ। ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ। ਸਕਰੀਨ ਦੇ ਉੱਪਰ ਨੰਬਰ ਚੱਲਦਾ, ਇਹਦੇ ਉੱਪਰ ਕਾਲ ਕਰ ਸਕਦੇ ਹੋ ਸਵੇਰੇ 8 ਤੋਂ 9, ਕਿਉਂਕਿ ਦਿਨ ਦੇ ਵਿੱਚ ਕਾਲ ਨਾ ਲਾਇਓ, ਉਹਦੇ ਕਾਰਨ ਸਾਡੇ ਜਿਹੜੇ ਕੰਮ ਹੁੰਦੇ ਰੁਕ ਜਾਂਦੇ ਨੇ। ਤੇ ਇਹ ਮੋਟਰਸਾਈਕਲ ਤੁਹਾਨੂੰ ਕਿਵੇਂ ਲੱਗਿਆ ਤੇ ਉਹ ਦੇਖ ਸਕਦੇ ਹੋ, ਠੀਕ ਹੈ। ਤੇ ਜੇ ਪੁਰਾਣਾ ਮੋਟਰਸਾਈਕਲ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਉਹ ਵੀ ਦੇਖੋ। ਪਹਿਲਾਂ ਇਦਾਂ ਦੀ ਹਾਲਤ ਸੀ ਤੇ ਹੁਣ ਇਦਾਂ ਦੀ ਹੋ ਗਈ। ਆ ਦੋਨੇ ਮੋਟਰਸਾਈਕਲ ਤੁਸੀਂ ਦੇਖ ਸਕਦੇ ਹੋ, ਸਕਰੀਨ ਦੇ ਉੱਪਰ ਚੱਲ ਰਹੇ ਨੇ। ਇੱਧਰ ਪੁਰਾਣਾ ਚੱਲਦਾ ਹੈ ਤੇ ਤੁਸੀਂ ਨਵਾਂ ਵੀ ਦੇਖ ਸਕਦੇ ਹੋ, ਠੀਕ ਹੈ। ਤੇ ਵੀਡੀਓ ਸ਼ੇਅਰ ਕਰੋ। ਤੇ ਆਉਣਾ ਕਿੱਥੇ ਹੈ? ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ।
ਤੇ ਰਿਪੇਅਰ ਆਪਣੀ ਬੰਦ ਹੈ ਹਜੇ, ਤੇ ਨਵੇਂ ਤਿਆਰ ਕਰਵਾਉਣੇ ਨੂੰ ਤੁਸੀਂ ਆ ਸਕਦੇ ਹੋ ਬਈ। ਜਿਹੜੇ ਵੀਰ ਨੇ ਨਵਾਂ ਤਿਆਰ ਕਰਵਾਉਣਾ ਹੈ, 20,000 ਤੋਂ ਸਟਾਰਟ ਹੋ ਕੇ 40,000 ਰੁਪਏ ਤੱਕ ਖਰਚਾ ਆ ਜਾਂਦਾ ਹੈ। ਤੁਸੀਂ ਆ ਕੇ ਸਾਨੂੰ ਪਤਾ ਕਰ ਸਕਦੇ ਹੋ, ਠੀਕ ਹੈ। ਪਹਿਲਾਂ ਸਾਡੀ ਵੀਡੀਓ ਦੇਖਿਆ ਕਰੋ, ਕੋਈ ਐ ਨਾ ਹੋਵੇ ਵੀ ਜਦੋਂ ਅਸੀਂ ਵੀਡੀਓ ਪਾਤੀ ਤੁਰਤ ਸਾਡੇ ਲਵੇ ਆ ਜਾਓ। ਅਸੀਂ ਵੀਡੀਓ ਦੇ ਵਿੱਚ ਨੰਬਰ ਬਹੁਤ ਘੱਟ ਪਾਉਂਦੇ ਆ ਤੇ ਐਡਰੈਸ ਵੀ ਬਹੁਤ ਘੱਟ ਪਾਉਂਦੇ ਆ, ਇਸ ਕਰਕੇ ਹੀ ਪਾਉਂਦੇ ਆ ਕਿਉਂਕਿ ਬਹੁਤ ਵੀਰ ਨਾ ਇੱਕ ਵਾਰੀ ਵੀਡੀਓ ਦੇਖਦੇ ਨੇ, ਉੱਥੇ ਚਲੇ ਜਾਂਦੇ ਨੇ। ਪਹਿਲਾਂ ਲੋਕਾਂ ਦੇ ਕਮੈਂਟ ਪੜ੍ਹੋ, ਕਿਸੇ ਦੀ ਤੁਸੀਂ ਵੀਡੀਓ ਦੇਖਦੇ ਹੋ, ਪਹਿਲਾਂ ਉਹਨਾਂ ਦੇ ਕਮੈਂਟ ਪੜ੍ਹਿਆ ਕਰੋ, ਠੀਕ ਹੈ ਜੀ। ਤੇ ਦੇਖਿਆ ਕਰੋ ਤਾਂ ਕਿਹੜੀ ਕਿਹੜੀ ਵੀਡੀਓ ਤੇ ਕਿੰਨੇ ਕਿੰਨੇ ਵਿਊ ਆਏ ਹੁੰਦੇ ਨੇ, ਉਹ ਹਿਸਾਬ ਨਾਲ ਤੁਸੀਂ ਕੰਮ ਕਰਾਇਆ ਕਰੋ, ਕਿਉਂਕਿ ਵਿਊਆਂ ਦੇ ਹਿਸਾਬ ਨਾਲ ਜਿਹੜੇ ਲੋਕ ਪਸੰਦ ਕਰਦੇ ਨੇ ਫਿਰ ਉਹੋ ਜਿਹੇ ਕਮੈਂਟ ਲਿਖਦੇ ਨੇ। ਅਸੀਂ ਖੁਦ ਨੂੰ ਚੰਗਾ ਦੱਸ ਸਕਦੇ ਹਾਂ, ਠੀਕ ਹੈ, ਪਰ ਲੋਕ ਸ਼ੀਸ਼ਾ ਨੇ, ਇਹ ਸਾਰਾ ਕੁਝ ਦੱਸਦੇ ਨੇ ਵੀ ਕੌਣ ਚੰਗਾ ਹੈ, ਕੌਣ ਮਾੜਾ ਹੈ। ਬਹੁਤ ਬਾਈ ਕਹਿੰਦੇ ਨੇ ਯਾਰ ਅਸੀਂ ਫਸ ਗਏ ਉੱਥੇ, ਐ ਹੋ ਗਏ। ਤੁਸੀਂ ਪਹਿਲਾਂ ਸਮਾਨ ਵਗੈਰਾ ਸਾਰੀ ਚੀਜ਼ ਦੀ ਦੇਖਭਾਲ ਕਰਕੇ ਫੇਰ ਆਇਆ ਕਰੋ, ਫੇਰ ਤੁਹਾਨੂੰ ਕੰਮ ਓਕੇ ਰਿਪੋਰਟ ਮਿਲੂ। ਸਾਤੋਂ ਨਹੀਂ, ਕਿਸੇ ਮਰਜ਼ੀ ਤੋਂ ਕੰਮ ਕਰਾਓ, ਜਿੱਥੇ ਮਰਜ਼ੀ ਕੰਮ ਕਰਾਓ। ਅਸੀਂ ਐ ਨਹੀਂ ਕਹਿੰਦੇ ਵੀ ਸਾਡੇ ਲਵੇ ਤੁਸੀਂ ਆ ਕੇ ਕੰਮ ਕਰਾਓ, ਜਿੱਥੇ ਤੁਹਾਨੂੰ ਚੰਗਾ ਲੱਗਦਾ ਹੈ, ਉਹਨਾਂ ਤੋਂ ਕੰਮ ਕਰਾਓ, ਪਰ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਪੜ੍ਹ ਲਿਆ ਕਰੋ ਲੋਕਾਂ ਦੇ, ਫਿਰ ਤੁਹਾਨੂੰ ਪੱਕਾ ਪਤਾ ਲੱਗ ਜੂਗਾ, ਠੀਕ ਹੈ। ਵੀਡੀਓ ਦੇ ਵਿੱਚ ਲਿਫਾਫੇ ਦੇਖਿਆ ਕਰੋ ਵੀ ਇਹਦੇ ਲਵੇ ਸਪੇਅਰ ਪਾਰਟ ਵਾਲੇ ਲਿਫਾਫੇ ਕਿਹੋ ਜਿਹੇ ਨੇ, ਪਲਾਸਟਿਕ ਆ ਵੀ ਕਿ ਦੇਸੀ ਵਰਤ ਰਿਹਾ ਜਾਂ ਓਰੀਜਨਲ ਵਰਤ ਰਿਹਾ, ਸਾਰੀ ਚੀਜ਼ਾਂ ਦਾ ਉੱਥੋਂ ਰਿਜ਼ਲਟ ਮਿਲ ਜਾਂਦਾ ਹੈ। ਕਿਉਂਕਿ ਹਰੇਕ ਬੰਦਾ ਵੀਡੀਓ ਦੇ ਵਿੱਚ ਇਹ ਨਹੀਂ ਗੌਰ ਰੱਖਦਾ ਵੀ ਸਾਡੇ ਆਲੇ ਦੁਆਲੇ ਕੀ ਹੈ। ਅਸੀਂ ਵੀ ਨਹੀਂ ਰੱਖਦੇ, ਪਰ ਆਲੇ ਦੁਆਲੇ ਜੋ ਵੀ ਹੁੰਦਾ ਉਹ ਤੁਹਾਨੂੰ ਸ਼ੀਸ਼ੇ ਵਾਂਗੂ ਦਿਖਾਈ ਦਊਗਾ। ਉਹ ਚੀਜ਼ਾਂ ਦੇਖ ਕੇ, ਨੋਟ ਕਰਕੇ ਫੇਰ ਤੁਸੀਂ ਉਹ ਬੰਦੇ ਤੋਂ ਕੰਮ ਕਰਾਇਆ ਕਰੋ, ਜੈਨੂਇਨ ਕੰਮ ਮਿਲੂਗਾ ਤੁਹਾਨੂੰ। ਤੇ ਬਾਈ ਹੁਣ ਇੱਕ ਕਮੈਂਟ ਕਰ ਦਿਓ ਗੱਡੀ ਵਾਸਤੇ, ਪਿਆਰੀ ਜਿਹੀ ਗੱਡੀ ਵਾਸਤੇ। ਚੈੱਕ, ਪੂਰੀ ਓਕੇ ਰਿਪੋਰਟ ਐਨ ਡਨ ਗੱਡੀ, ਠੀਕ। ਕਮੈਂਟ ਸੋਹਣਾ ਜਿਹਾ ਜ਼ਰੂਰ ਕਰਕੇ ਆਇਓ।